Gagan Bhatia advocate, senior executive member ਦੀ ਪੋਸਟ 'ਤੇ ਮੈਂ ਚੁਣਿਆ ਗਿਆ, ਅਨਅਪੋਜ਼ਡ, ਯੂਨੈਨਿਮਸਲੀ। ਦੇਖੋ, ਇਲੈਕਸ਼ਨ ਜਿਹੜੇ ਨੇ, ਸਾਡੀ ਆਰਓ ਟੀਮ ਸੀ ਔਰ ਰਾਜੀਵ ਜੋਸ਼ੀ ਜੀ ਦੇ ਨੇਤਰਤਵ ਵਿੱਚ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਬੜੇ ਹੀ ਇੰਪਾਰਸ਼ੀਅਲ ਇਲੈਕਸ਼ਨ ਕਰਵਾਏ ਔਰ ਬੜੇ ਹੀ ਵਧੀਆ ਤਰੀਕੇ ਦੇ ਨਾਲ ਇਲੈਕਸ਼ਨ ਬਿਨਾਂ ਕਿਸੇ ਲੜਾਈ ਝਗੜੇ ਤੇ ਪੀਸਫੁਲੀ ਜਿਹੜੇ ਐਟਮੋਸਫੇਅਰ 'ਚ ਆਪਣਾ ਹੋਏ। ਔਰ ਹਰ ਵਾਰੀ ਜਿਹੜੇ ਨੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਇਲੈਕਸ਼ਨ ਜਿਹੜੇ ਨੇ ਇੱਕ ਮਿਸਾਲ ਹੁੰਦੀ ਹੈ ਵੀ ਆਪਣਾ ਬਿਨਾਂ ਲੜਾਈ ਝਗੜੇ ਤੋਂ ਪੀਸਫੁਲ ਐਟਮੋਸਫੇਅਰ 'ਚ ਇਲੈਕਸ਼ਨ ਹੁੰਦੇ ਨੇ ਔਰ ਬੜੇ ਇੰਪਾਰਸ਼ੀਅਲ ਹੁੰਦੇ ਨੇ, ਬੜਾ ਓਨੈਸਟਲੀ ਇਲੈਕਸ਼ਨ ਹੁੰਦੇ ਨੇ, ਟਰਾਂਸਪੇਰੈਂਟ ਇਲੈਕਸ਼ਨ। ਦੇਖੋ, ਯੂਥ ਬੜਾ ਹੀ ਆਪਣਾ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਔਰ ਯੂਥ ਦੀ ਗਿਣਤੀ ਵੀ ਇੱਥੇ ਆਪਣਾ ਅੰਮ੍ਰਿਤਸਰ ਬਾਰ ਐਸੋਸੀਏਸ਼ਨ 'ਚ ਕਾਫੀ ਵੱਧ ਚੁੱਕੀ ਹੈ। ਸਾਡੇ ਟਾਈਮ ਤੇ ਜਿਹੜਾ ਅਸੀਂ ਜੇ 1995-96 ਦੀ ਗੱਲ ਕਰੀਏ ਤੇ ਸਿਰਫ 400 ਮੈਂਬਰ ਸੀ ਔਰ ਅੱਜ ਵੱਧ ਕੇ ਜਿਹੜੀ ਹੈ ਗਿਣਤੀ ਉਹ 4000 ਦੇ ਕਰੀਬ ਹੋ ਚੁੱਕੀ ਹੈ, ਜਿਨ੍ਹਾਂ 'ਚ ਕਰੀਬ ਕਰੀਬ 2800 ਵੋਟਰਸ ਨੇ ਔਰ 2300 ਦੇ ਕਰੀਬ ਕਰੀਬ ਜਿਹੜੀ ਉਹ ਵੋਟ ਉਹ ਪੋਲ ਹੋਈ ਹੈ। ਔਰ ਗਿਣਤੀ ਵਧਣ ਕਰਕੇ ਯੂਥ 'ਚ ਜੋਸ਼ ਵੀ ਹੈ, ਯੂਥ 'ਚ ਹੋਸ਼ ਵੀ ਹੈ ਔਰ ਅਸੀਂ ਚਾਹਾਂਗੇ ਵੀ ਯੂਥ ਅੱਗੇ ਆਵੇ ਤੇ ਬਾਰ ਨੂੰ ਇੱਕ ਨਵਾਂ ਜਿਹੜਾ ਉਹ ਬੈਟਰਮੈਂਟ ਦੇ ਵਿਕਾਸ
ਸਭ ਤੋਂ ਪਹਿਲਾਂ ਤਾਂ ਮੈਂ ਅਕਾਲ ਪੁਰਖ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦਾ ਵਾਂ। ਦੂਜੇ ਨੰਬਰ ਤੇ ਮੈਂ ਅੰਮ੍ਰਿਤਸਰ ਦੇ ਜਿਹੜੇ ਬਾਰ ਦੇ ਵੋਟਰਸ ਹੈਗੇ, ਚਾਹੇ ਉਹ ਸੀਨੀਅਰ ਆ, ਚਾਹੇ ਉਹ ਜੂਨੀਅਰ ਆ, ਚਾਹੇ ਉਹ ਮੇਰੇ ਏਜ ਦੇ ਹੈਗੇ, ਚਾਹੇ ਉਹ ਲੇਡੀ ਵੋਟਰਸ ਹੈਗੇ, ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਸਾਨੂੰ ਤੇ ਸਾਡੀ ਟੀਮ ਨੂੰ ਇਤਿਹਾਸਕ ਜਿੱਤ ਦਵਾਈ ਆ। ਮੈਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਦਾ ਵੀ ਸਾਡੇ ਤੇ ਵਿਸ਼ਵਾਸ ਰੱਖੋ, ਅਸੀਂ ਬਿਲਕੁਲ ਆਪਣਾ ਜਿਹੜਾ ਸਾਡਾ ਵਿਜ਼ਨ ਹੈਗਾ ਉਹ ਗਰਾਊਂਡ ਦੇ ਉੱਤੇ ਬਹੁਤ ਜਲਦੀ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ। ਐਗਜ਼ੈਕਟਿਵ ਦੀ ਮੀਟਿੰਗ ਕਰਕੇ ਡਿਸਾਈਡ ਕਰਾਂਗੇ ਵੀ ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਕਰਨੇ ਆ। ਉਹ ਪਾਰਕਿੰਗ ਦਾ ਮੁੱਦਾ ਤਾਂ ਬਹੁਤ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ ਵਾ। ਉਹਦੇ ਵਾਸਤੇ ਅਸੀਂ ਡਿਸਾਈਡ ਕਰਾਂਗੇ ਵੀ ਜਿਹੜੀ ਇਹਨਾਂ ਦੀ ਟ੍ਰੈਫਿਕ ਮੈਨੇਜਮੈਂਟ ਹੈਗੀ ਉਹ ਕੀ ਹੈਗੀ ਆ। ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਮੀਟਿੰਗ ਕਰਾਂਗੇ, ਕਮਿਸ਼ਨਰ ਸਾਹਿਬ ਨਾਲ, ਉਹਨਾਂ ਨੂੰ ਪੁੱਛਾਂਗੇ ਵੀ ਕਿੱਥੇ ਅਵੇਲੇਬਲ ਹੈਗੀ ਹੈ ਤੇ ਕਿੱਦਾਂ ਸਾਨੂੰ ਮਸਲਾ ਹੱਲ ਕਰ ਸਕਦੇ ਆ। ਜਿਹੜਾ ਚੈਂਬਰਸ ਦਾ ਮਸਲਾ ਹੈਗਾ ਵਾ, ਚੈਂਬਰਸ ਦਾ ਸਾਡਾ ਜੁਡੀਸ਼ੀਅਲ ਕੰਪਲੈਕਸ ਤੇ ਚੈਂਬਰ ਕੰਪਲੈਕਸ ਇਕੱਠਾ ਹੀ ਬਣਨਾ ਵਾ, ਉਹਦੀਆਂ ਮੀਟਿੰਗਾਂ ਆਲਰੇਡੀ ਚੱਲ ਰਹੀਆਂ ਨੇ ਡੀਸੀ ਸਾਹਿਬ ਨਾਲ ਤੇ ਆਨਰੇਬਲ ਹਾਈ ਇੰਸਪੈਕਟਿੰਗ ਜੱਜ ਨਾਲ, ਬਿਲਡਿੰਗ ਕਮੇਟੀ ਨਾਲ। ਉਹ ਦੇਖਦੇ ਆ ਫਾਈਲ ਕਿੱਥੇ ਹੈਗੀ ਹੈ, ਕਿਹੜੀ ਸਟੇਜ ਤੇ ਹੈਗੀ ਆ, ਜਲਦੀ ਉਹਦੇ ਬਾਰੇ ਵੀ ਤੁਹਾਨੂੰ ਦੱਸਿਆ ਜਾਏਗਾ ਸਰ। ਬਿਜਲੀ ਬਾਰੇ ਡਿਸਾਈਡ ਕਰਾਂਗੇ ਜੀ, ਇਹਦੇ ਵਿੱਚ ਆਪਾਂ ਬਿਜਲੀ ਮੰਤਰੀ ਨੂੰ ਮਿਲ ਕੇ ਵੀ ਜੇ ਸਾਨੂੰ ਹੌਟਲਾਈਨ ਦੇ ਸਕਣ ਉਹ।
ਕੋਰਟ ਕੰਪਲੈਕਸ ਨੂੰ, ਜੁਡੀਸ਼ੀਅਲ ਕੰਪਲੈਕਸ ਨੂੰ ਤਾਂ ਹੈਗੀ ਆ, ਜੇ ਕੋਰਟ ਕੰਪਲੈਕਸ ਦੇ ਵਿੱਚ ਵੀ ਹੌਟਲਾਈਨ ਪ੍ਰੋਵਾਈਡ ਕਰ ਸਕਦੇ, ਉਹਦੇ ਬਾਰੇ ਵੀ ਉਹਨੂੰ ਜਾ ਕੇ ਮਿਲਾਂਗੇ, ਮੀਟਿੰਗ ਕਰਾਂਗੇ ਉਹਨਾਂ ਨਾਲ। ਮੈਂਬਰਸ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਸੋਚ ਸਮਝ ਕੇ ਸਾਰੀਆਂ ਚੀਜ਼ਾਂ ਨੂੰ ਨਕਾਰਦੇ ਹੋਏ, ਨੈਗੇਟਿਵ ਕੰਪੇਨ ਨੂੰ ਨਕਾਰਦੇ ਹੋਏ ਸਾਨੂੰ ਵੋਟਾਂ ਪਾਈਆਂ, ਯੰਗ ਟੀਮ ਦਿੱਤੀ ਆ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਆਸਾਂ 'ਤੇ ਖਰੇ ਉਤਰਾਂਗੇ।
ਚਾਹਾਂਗਾ ਕਿ ਜਿਹੜੇ ਵੋਟਰਸ ਨੇ ਸਾਨੂੰ ਮੌਕਾ ਦਿੱਤਾ ਵਾ ਕੰਮ ਕਰਨ ਦਾ, ਇਸ ਸਾਲ ਉਹਨਾਂ ਨੂੰ ਕੰਮ ਕਰਕੇ ਵਿਖਾਵਾਂਗੇ। ਸਿਰਫ ਸਾਡੀਆਂ ਗੱਲਾਂ ਨਹੀਂ ਹੋਣਗੀਆਂ, ਅਸੀਂ ਚੰਗੇ ਕੰਮ ਕਰਕੇ ਦੱਸਾਂਗੇ ਕਿ ਸਾਡੀ ਬਾਡੀ ਵਿੱਚ ਦੇਖ ਲਓ, ਸਾਰੇ ਯੰਗਸਟਰਸ ਆ। It's mixture of youth and seniors. ਤੁਹਾਡੇ ਚਾਰ ਮੈਂਬਰਸ ਵੀ ਇਲੈਕਟ ਹੋਏ ਨੇ ਜਿਨ੍ਹਾਂ ਦੇ 20 ਸਾਲ ਤੋਂ ਉੱਪਰ ਪ੍ਰੈਕਟਿਸ ਸੀ। ਉਹਨਾਂ ਦਾ ਵੀ ਆਪਾਂ ਐਕਸਪੀਰੀਅੰਸ ਕਾਊਂਟ ਕਰਕੇ, ਬਾਕੀ ਤੁਸੀਂ ਮੇਰੇ ਯੂਥ ਵੇਖਿਆ ਵਾ, ਇਹ ਸਾਰਿਆਂ ਨੂੰ ਡਿਊਟੀਆਂ ਲਾ ਕੇ ਹਰ ਟਾਈਮ ਅਸੀਂ ਕੰਮ ਕਰਾਂਗੇ। ਨਾਲੇ ਇੱਕ ਹੋਰ ਮੈਂ ਕਹਿਣਾ ਚਾਹੁੰਦਾ ਵਾਂ, ਆਪਾਂ ਇੱਕ ਪਾਰਟੀਕੂਲਰ ਬੰਦਾ ਨਹੀਂ ਗਾ, ਅਸੀਂ ਸਾਰੇ ਬੰਦੇ ਐਜ਼ ਅ ਟੀਮ ਕੰਮ ਕਰਾਂਗੇ। ਸਾਡੀ 18 ਮੈਂਬਰੀ ਕਮੇਟੀ ਆ। 18 ਮੈਂਬਰੀ ਕਮੇਟੀ 'ਚ ਜਿੰਨੇ ਜਿੰਨੇ ਬੰਦੇ ਬੈਠੇ ਆ, ਇਹ ਸਾਰੇ ਅਵੇਲੇਬਲ ਨੇ। ਇਹ ਅਗਰ ਕੋਈ ਨਹੀਂ ਮਿਲਦਾ, ਇਹ ਨਹੀਂ ਹੋਏਗਾ, ਸਾਰੇ ਹੀ ਅਸੀਂ ਇਕੱਠੇ ਹੈਗੇ ਆ, ਅਸੀਂ ਇਕੱਠੇ ਮਿਲ ਕੇ ਕੰਮ ਕਰਨਾ ਵਾ, ਠੀਕ ਹੈ? ਨੋਬਡੀ is individual. ਅਸੀਂ ਸਾਰਿਆਂ ਨੂੰ ਇਕੱਠੇ ਲੈ ਕੇ ਕੰਮ ਕਰਾਂਗੇ ਇਸ ਸਾਲ। ਮੇਰੀ ਇੱਕ ਹੋਰ ਰਿਕੁਐਸਟ ਹੈ ਮੀਡੀਆ ਨੂੰ। ਹਲੇ ਤੇ ਸਾਡਾ ਪਹਿਲਾ ਦਿਨ ਹੈਗਾ ਵਾ, ਅਸੀਂ ਹੁਣ ਆਪਣੀ ਕਮੇਟੀ ਬਿਠਾਵਾਂਗੇ। ਉਸ ਤੋਂ ਬਾਅਦ ਜਿੰਨੀਆਂ ਵੀ ਮੁਸ਼ਕਲਾਂ ਆ ਰਹੀਆਂ ਵਾ, ਉਹਨੂੰ ਜਲਦੀ ਤੋਂ ਜਲਦੀ ਜੋ ਜੋ ਸਾਨੂੰ ਆਏਗਾ ਕੰਪਲੇਂਟ ਜਾਂ ਕੋਈ ਵੀ ਜਿਵੇਂ ਸੁਜੈਸ਼ਨ ਲੈ ਕੇ ਕਰਾਂਗੇ, ਕਿਉਂਕਿ ਇਹ ਮੇਰੀ ਇਕੱਲੇ ਦੀ ਨਹੀਂ ਗੀ, ਇਹ ਸਾਰੇ ਹੀ ਵਕੀਲ ਭਾਈਚਾਰੇ ਦੀ ਜੋ ਵੀ ਕੰਪਲੇਂਟ ਹੋਏਗੀ, ਇੱਕ ਯੂਨਾਈਟ ਹੋ ਕੇ ਆਪਾਂ ਖਤਮ ਕਰਨੀ ਆ। ਇੱਕ ਸੁਜੈਸ਼ਨ ਬਾਕਸ ਵੀ ਬਾਹਰ ਲਗਾਵਾਂਗੇ, ਉੱਥੇ ਜੋ ਵੀ ਸੁਜੈਸ਼ਨ ਦੇ ਸਕਦਾ ਸਾਨੂੰ, ਉਹ ਸਾਨੂੰ ਦਵੇ, ਉਹ ਜਲਦ ਤੋਂ ਜਲਦ ਰਿਮੂਵ ਕਰਾਂਗੇ, ਠੀਕ ਹੈ? ਜੋ ਵੀ ਪਰੇਸ਼ਾਨੀ ਹੈ, ਉਹ ਵੀ ਠੀਕ ਕਰਾਂਗੇ। Thank you so much ਜੀ।
ਸਾਰੇ ਬਾਰ ਦੇ ਮੈਂਬਰਾਂ ਨੇ ਮੈਨੂੰ ਵਾਈਸ ਪ੍ਰਧਾਨ ਲਈ ਚੁਣਿਆ ਅਤੇ ਮੈਂ ਸਾਰੇ ਮੈਂਬਰਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਅਤੇ ਮੈਂ ਸਾਰੇ ਮੈਂਬਰਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜੋ ਵਿਸ਼ਵਾਸ ਕਰਕੇ ਉਹਨਾਂ ਨੇ ਮੈਨੂੰ ਉਪ ਪ੍ਰਧਾਨ ਬਣਾਇਆ ਆ, ਮੈਂ ਉਸ ਉਮੀਦਾਂ 'ਤੇ ਖਰਾ ਉਤਰਾਂਗਾ ਅਤੇ ਵੱਧ ਤੋਂ ਵੱਧ ਮੈਂਬਰਾਂ ਦੀ ਸੇਵਾ ਕਰਾਂਗਾ ਅਤੇ 24 ਘੰਟੇ ਅਵੇਲੇਬਲ ਰਵਾਂਗਾ ਮੈਂਬਰਾਂ ਲਈ। ਯੂਥ ਨੂੰ ਮੈਸੇਜ ਦੇਣਾ ਚਾਹਾਂਗਾ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਇੱਥੇ ਅਸੀਂ ਲਾਇਬ੍ਰੇਰੀ ਜਿਹੜੀ ਹੈਗੀ ਆ, ਉਹ ਮੇਨਟੇਨ ਕਰਨ ਜਾ ਰਹੇ ਹਾਂ, ਜਿਹੜੇ ਨਵੇਂ ਬੱਚੇ ਆ ਰਹੇ ਨੇ ਉਹਨਾਂ ਲਈ, ਅਤੇ ਨਾਲ ਅਸੀਂ ਉਹਨਾਂ ਨੂੰ ਕਹਾਂਗੇ ਕਿ ਮਨ ਲਾ ਕੇ ਮਿਹਨਤ ਕਰੋ ਅਤੇ ਹੋਰ ਵੀ ਓਪਰਚੁਨਿਟੀਆਂ ਆਪਾਂ ਜਿਹੜੀਆਂ ਹੈਗੀਆਂ ਯੂਥ ਲਈ ਲੈ ਕੇ ਆਵਾਂਗੇ ਇੱਥੇ। ਹਾਂਜੀ, ਉਹ ਵੀ ਕਰਾਂਗੇ, ਹੋਰ ਵੀ ਕਰਾਂਗੇ ਲਾਇਬ੍ਰੇਰੀ ਦੇ ਵਿੱਚ, ਈਵਨ ਕਿ ਜਿਹੜੀਆਂ ਹੈਗੀਆਂ ਲਾਅ ਫਾਈਂਡਰ ਕੀਜ਼ ਵੀ ਹੋਰ ਲੈ ਕੇ ਆਪਾਂ ਇੱਥੇ ਆਵਾਂਗੇ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਵੱਡਿਆਂ ਦੇ ਆਸ਼ੀਰਵਾਦ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ ਤੇ ਇਹ ਇੱਕ ਐਗਜ਼ੈਕਟਿਵ ਮੈਂਬਰ ਦੀ ਜਿੱਤ ਨਹੀਂ ਹੈ, ਇਹ ਪੂਰੇ ਬਾਰ ਐਸੋਸੀਏਸ਼ਨ ਦੀ ਜਿੱਤ ਹੈ। ਅਸੀਂ ਹੁਣ ਵੱਧ ਚੜ੍ਹ ਕੇ ਅੱਛੇ ਕੰਮ ਕਰਕੇ ਅੱਗੇ ਹੋਰ ਆਵਾਂਗੇ ਜੀ। ਮੈਂ ਪਹਿਲਾਂ ਵੀ ਲੜੇ ਸੀ, ਲੇਕਿਨ ਮੈਂ ਦੋ ਵਾਰੀ ਹਾਰ ਗਈ ਸੀ। ਇਸ ਲਈ ਹਾਰਨ ਦੇ ਬਾਅਦ ਜਿੱਤ ਦਾ ਮਜ਼ਾ ਹੋਰ ਹੀ ਜ਼ਿਆਦਾ ਹੈ। ਆਪਣੇ ਜੂਨੀਅਰਸ ਵਾਸਤੇ ਚੈਂਬਰਸ ਦਾ ਕਰਾਂਗੇ, ਹੋਰ ਵੀ ਜੋ ਵੀ ਹੋਏਗਾ, ਜਿਨ੍ਹਾਂ ਦੀ ਜੋ ਪ੍ਰੋਬਲਮਸ ਹੋਏਗੀਆਂ, ਅਸੀਂ ਉਹ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।